ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ, ਦਿਨ ਐਤਵਾਰ। ਅੱਜ ਆਪਾਂ ਗੁਰਦੁਆਰਾ ਡੱਲਾ ਸਾਹਿਬ ਗਏ ਸੀ ਅਤੇ ਅੱਜ ਮੱਸਿਆ ਸੀ। ਅਸੀਂ ਸੋਚਿਆ ਕਿ ਕਿਉਂ ਨਾ ਕਿ ਦਰਸ਼ਨ ਕਰਨ ਜਾਇਆ ਜਾਵੇ ਅਤੇ ਬੱਚਿਆਂ ਨੂੰ ਵੀ ਇਤਿਹਾਸ ਨਾਲ ਜੋੜਿਆ ਜਾਵੇ ਕਿ ਆਪਾਂ ਇੱਥੇ ਇੱਥੇ ਜਾਣਾ ਹੈ। ਨਹੀਂ ਤਾਂ ਬੱਚੇ ਤਾਂ ਘਰ ਬੈਠੇ ਹੀ ਗੇਮਾਂ ਹੀ ਖੇਡਦੇ ਰਹਿੰਦੇ ਆ। ਅਤੇ ਅਸੀਂ ਅੱਜ ਪਹੁੰਚੇ ਜੀ ਗੁਰਦੁਆਰਾ ਡੱਲਾ ਸਾਹਿਬ। ਅਸੀਂ ਸਭ ਤੋਂ ਪਹਿਲਾਂ ਜਾ ਕੇ ਮੱਥਾ ਟੇਕਿਆ ਅਤੇ ਦਰਸ਼ਨ ਕੀਤੇ, ਇਤਿਹਾਸ ਨਾਲ ਜਾਣੂ ਕਰਵਾਇਆ ਬੱਚਿਆਂ ਨੂੰ। ਅਤੇ ਫਿਰ ਬਹੁਤ ਹੀ ਜਿਹੜੀ ਡੈਕੋਰੇਸ਼ਨ ਸੀ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸੋਹਣਾ ਉਹਨਾਂ ਨੇ ਡੈਕੋਰੇਟ ਕੀਤਾ ਹੋਇਆ ਸੀ। ਅੰਦਰ ਦੇਖ ਕੇ ਅਤੇ ਇੰਨਾ ਹੀ ਵਧੀਆ ਲੱਗਾ ਨਾ ਕਿ ਇੰਨੀ ਸੋਹਣੀ ਡੈਕੋਰੇਸ਼ਨ ਸੀ, ਜਿਹੜੀ ਕਿ ਤੁਹਾਨੂੰ ਮੈਂ ਦਿਖਾ ਰਹੀ ਹਾਂ। ਖੁਦ ਹੀ ਬੜਾ ਆਪਣਾ ਮਾਇੰਡ ਹੀ ਚੇਂਜ ਹੋ ਜਾਂਦਾ, ਜਿੱਦਾਂ ਪੋਜ਼ੀਟਿਵ ਐਨਰਜੀ ਹੈ ਨਾ, ਬੜਾ ਹੀ ਪੋਜ਼ੀਟਿਵ ਔਰਾ ਸੀ ਕਿ ਸਾਰਾ ਕੁਝ ਬੜਾ ਹੀ ਅੱਛਾ, ਮਨ ਨੂੰ ਸਕੂਨ ਇੰਨਾ ਜ਼ਿਆਦਾ ਮਿਲਦਾ। ਪੂਰਾ ਹਫ਼ਤਾ ਤੁਸੀਂ ਇੰਨਾ ਜ਼ਿਆਦਾ ਬਿਜੀ ਸ਼ਡਿਊਲ ਹੁੰਦਾ, ਬਟ ਮੇਰਾ ਇਹ ਮੰਨਣਾ ਕਿ ਆਪਾਂ ਵੀਕਐਂਡ ਦੇ ਇੱਕ ਦਿਨ ਹੀ ਆਪਾਂ ਕੋਸ਼ਿਸ਼ ਕੀਤਾ ਜਾਏ ਕਿ ਮਤਲਬ ਅਸੀਂ ਗੁਰਦੁਆਰਾ ਸਾਹਿਬ ਜਾਇਆ ਜਾਵੇ, ਮਨ ਇੰਨਾ ਹੀ ਖੁਸ਼ ਹੁੰਦਾ। ਅਤੇ ਕੀਰਤਨ ਸੁਣ ਕੇ ਵੀ ਬੜਾ ਅੱਛਾ ਸਕੂਨ ਮਹਿਸੂਸ ਹੋਇਆ। ਫਿਰ ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਲੈ ਕੇ ਲੰਗਰ ਵਾਲੀ ਜਗ੍ਹਾ 'ਤੇ ਗਏ, ਜਿੱਥੇ ਕਿ ਲੰਗਰ ਲੱਗਾ ਹੋਇਆ ਸੀ ਉਹਦਾ ਪਕੌੜਿਆਂ ਦਾ ਹੈ ਨਾ, ਅਤੇ ਉੱਥੇ ਬੱਚਿਆਂ ਨੂੰ ਲੰਗਰ ਛਕਾਇਆ ਗਿਆ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਜਸਵੀਰ ਆਂਟੀ ਦੇ ਪੇਕੇ, ਉੱਥੇ ਉਹਨਾਂ ਨੇ ਮੱਸਿਆ ਦੇ ਉੱਤੇ ਹਰ ਸਾਲ ਬਾਅਦ ਲੰਗਰ ਕਰਵਾਉਂਦੇ ਆ, ਉੱਥੇ ਚਲੇ ਗਏ। ਉਹਨਾਂ ਨੇ ਛੋਲੇ, ਪੂੜੀਆਂ, ਜਲੇਬੀਆਂ ਇਹਦਾ ਲੰਗਰ ਸੀ। ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਚਲੋ ਸੇਵਾ ਕੀਤੀ ਜਾਵੇ। ਫਿਰ ਜਿੰਨਾ ਹੋ ਸਕਦਾ ਸੀ ਆਪਣੇ ਕੋਲੋਂ ਆਪਾਂ ਪੂੜੀਆਂ ਵੇਲੀਆਂ, ਪੂੜੀਆਂ ਦੀ ਸੇਵਾ ਕੀਤੀ। ਅਤੇ ਬੜਾ ਹੀ ਮਨ ਨੂੰ ਸਕੂਨ ਮਿਲਦਾ ਕਿ ਕਦੀ ਕਦੀ ਆਪਾਂ ਨੂੰ ਇਹ ਸਾਰੇ ਕੰਮਾਂ ਦੇ ਵਿੱਚ ਜਿੰਨਾ ਯੋਗਦਾਨ ਪਾ ਸਕਦੇ ਹਾਂ, ਉਨਾ ਕੁ ਤਾਂ ਪਾਉਣਾ ਹੀ ਚਾਹੀਦਾ। ਅਤੇ ਫਿਰ ਬੈਠੇ ਬੈਠੇ ਅਸੀਂ ਥੋੜ੍ਹਾ ਜਿਹਾ ਆਪਣਾ ਫੋਟੋਆਂ ਫੋਟੋਆਂ ਵੀਡੀਓਜ਼ ਬਣਾਈਆਂ ਛੋਟੀਆਂ ਛੋਟੀਆਂ। ਬੜਾ ਹੀ ਵਧੀਆ ਲੱਗਦਾ, ਬੜਾ ਮਨ ਨੂੰ ਸਕੂਨ ਮਿਲਦਾ ਇਹ ਸਾਰਾ ਕੁਝ ਕਰਕੇ, ਮਨ ਬਹੁਤ ਖੁਸ਼ ਹੁੰਦਾ। ਇਹ ਆਂਟੀ ਦੀ ਸਿਸਟਰ ਸੀ ਜਿਨ੍ਹਾਂ ਦੇ ਨਾਲ ਮਿਲੇ, ਬਿਲਕੁਲ ਸੇਮ ਆਂਟੀ ਦੀ ਡਿਟੋ ਕਾਪੀ ਸੀ। ਅਤੇ ਬੜਾ ਹੀ ਵਧੀਆ ਲੱਗਦਾ। ਅਤੇ ਇਸ ਤੋਂ ਬਾਅਦ ਰਹਿਮਤ, ਏਕਮ, ਇਹ ਬਹੁਤ ਹੀ।